ਬਿਜਲੀ ਬੋਰਡ ਦੇ ਕਾਰਮਚਾਰੀ ਸਮਝਣ ਪੂਰੀ ਜ਼ਿੰਮੇਵਾਰੀ। ਘਰੋਂ ਨਿਕਲਦੇ ਨਾਲ ਤਿਆਰੀ, ਘਰੋਂ ਨਿਕਲਦੇ ਨਾਲ ਤਿਆਰੀ, ਜਦੋਂ ਡਿਊਟੀ ਆਉਂਦੇ ਨੇ। ਗਰੀਬ ਦਾ ਪੱਖਾ, ਅਮੀਰ ਦਾ ਏਸੀ, ਇਹੀ ਵੀਰ ਚਲਾਉਂਦੇ ਨੇ। ਗਰੀਬ ਦਾ ਬੱਲਬ, ਅਮੀਰ ਦਾ ਝੂਮਰ, ਇਹੀ ਵੀਰ ਚਲਾਉਂਦੇ ਨੇ। ਧੁੱਪ ਇਹਨਾਂ ਨੂੰ ਕੁਝ ਨਹੀਂ ਕਹਿੰਦੀ, ਨਾ ਠੰਡ ਤੋਂ ਭੋਰਾ ਇਹ ਡਰਦੇ। ਨੁਕਸ ਕਿਤੇ ਜਦ ਪੈ ਜਾਂਦਾ ਏ, ਲਾਈਨਾਂ ਉੱਤੇ ਆ ਚੜ੍ਹਦੇ। ਜੋੜ ਕੇ ਤਾਰਾਂ ਪਾ ਕੇ ਜੈਂਪਰ, ਜੋੜ ਕੇ ਤਾਰਾਂ ਪਾ ਕੇ ਜੈਂਪਰ, ਕੱਟੀਆਂ ਸੁੱਚਾਂ ਲਾਉਂਦੇ ਨੇ। ਗਰੀਬ ਦਾ ਪੱਖਾ, ਅਮੀਰ ਦਾ ਏਸੀ, ਇਹੀ ਵੀਰ ਚਲਾਉਂਦੇ ਨੇ। ਗਰੀਬ ਦਾ ਬੱਲਬ, ਅਮੀਰ ਦਾ ਝੂਮਰ, ਇਹੀ ਵੀਰ ਚਲਾਉਂਦੇ ਨੇ।